ਚੋਣਾਂ ਵਿੱਚ ਪੁਲਿਸ ਬੇਸ਼ੱਕ ਮੁਸਤੈਦ ਹੋਣ ਦਾ ਦਾਅਵਾ ਕਰਦੀ ਹੈ, ਪਰੰਤੂ ਸਮਰਾਲਾ ਵਿੱਚ ਇੱਕ ਔਰਤ ਅਤੇ ਦੋ ਵਿਅਕਤੀ ਦਿਨ ਦਿਹਾੜੇ ਘਰ ਵਿੱਚ ਵੜ ਕੇ ਚਾਕੂ ਦੀ ਨੋਕ ਤੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਵਿੱਚ ਸਨ, ਜਿਨ੍ਹਾਂ ਨੂੰ ਸੀਸੀਟੀਵੀ ਫੁਟੇਜ ਵਿੱਚ ਵੇਖਿਆ ਜਾ ਸਕਦਾ ਹੈ। ਕਿਸ ਤਰ੍ਹਾਂ ਔਰਤ ਨੂੰ ਚਾਕੂ ਦੀ ਨੋਕ ਤੇ ਕਾਬੂ ਕਰ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਸੀਸੀਟੀਵੀ ਫੁਟੇਜ ਖੰਗਾਲ ਰਹੀ ਹੈ। ਲੁੱਟਣ ਦੀ ਇਹ ਵਾਰਦਾਤ ਨਾਕਾਮ ਰਹੀ। ਔਰਤ ਵੱਲੋਂ ਰੌਲਾ ਪਾਉਣ ਤੇ ਇਹ ਲੁੱਟਣ ਆਏ ਕਰਮੀ ਉਸ ਔਰਤ ਦੇ ਘਰੋਂ ਭੱਜਦੇ ਨਜ਼ਰ ਆਏ। ਰੌਲਾ ਸੁਣ ਗੁਆਂਢੀ ਵੀ ਬਾਹਰ ਨਿਕਲ ਆਏ ਤੇ ਇੱਕ ਔਰਤ ਨੇ ਜਿਸ ਦੇ ਹੱਥ ਵਿੱਚ ਝਾੜੂ ਫੜਿਆ ਹੋਇਆ ਸੀ ਤੇ ਇਸ ਔਰਤ ਵੱਲੋਂ ਉਸ ਤੇ ਭੱਜ ਰਹੇ ਵਿਅਕਤੀ ਦੀ ਸਕੂਟੀ ਨੂੰ ਫੜ ਸੁੱਟ ਲਿਆ। ਵਿਅਕਤੀ ਵੱਲੋਂ ਫੜੇ ਜਾਣ ਦੀ ਸੂਰਤ ਵਿੱਚ ਸਕੂਟੀ ਛੱਡ ਭੱਜ ਗਿਆ ਤੇ ਇਸ ਔਰਤ ਦੀ ਬਹਾਦਰੀ ਨਾਲ ਵਿਅਕਤੀ ਦੀ ਸਕੂਟੀ ਫੜੀ ਗਈ ਅਤੇ ਪੁਲਿਸ ਨੇ ਇਸ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਕੇਸ ਤਾਂ ਦਰਜ ਕਰ ਲਿਆ, ਪਰ ਮਾਮਲੇ ਦੀ ਪੂਰੀ ਗੁੱਥੀ ਸੁਲਝਾਉਣ ਲਈ ਪੁਲਿਸ ਵੱਖ-ਵੱਖ ਥਿਊਰੀਆਂ ਤੇ ਕੰਮ ਕਰ ਰਹੀ ਹੈ।
ਵਾਰ ਵਾਰ ਤੁਸੀਂ ਨਾਮ ਯਾਦ ਕਰੀ ਚਲੋ, ਬਸ ਠੀਕ ਆ, ਜਿਹੜਾ ਕੋ ਹੋ ਗਿਆ ਹੁਣ ਟਾਈਮ ਸੀਗਾ, ਉਹ ਲੰਘ ਗਿਆ।
ਉਹਨੂੰ ਪਤਾ।
ਮੂੰਹ ਬੰਨਿਆ ਤਾਂ ਨਹੀਂ ਹੋਇਆ ਇਹਦਾ? ਟੋਪੀ ਲਈ ਹੋਈ ਆ।
ਟੋਪੀ ਲਈ ਹੋਈ ਹੈ।
ਉਹ ਪੁਲਿਸ ਵਾਲੇ ਲੈ ਗਏ।
ਉਹ ਪੁਲਿਸ ਵਾਲੇ ਲੈ ਗਏ।
ਆ ਨੀ ਮੈਨੂੰ ਪਤਾ ਲੱਗਿਆ ਕਿਹੜੇ ਵੇਲੇ ਆ ਗਏ, ਮੈਂ ਕਿਹਾ ਮੈਂ ਰਸੋਈ 'ਚ ਸੀ।
ਬਸ ਉਹ ਤੋਂ ਉਹ ਸਕੂਟਰੀ ਤੇ ਪਤਾ, ਉਹ ਕੀ ਪਤਾ ਚੋਰੀ ਦੀ ਹੁਣ ਗੱਲ।
ਆ ਮੇਰੇ ਨਾਲ ਬਹਿਸ ਸੀ, ਇਹ ਦੁੱਧ ਕਰਦਾ ਸਰਦਾਰ, ਕਹਿੰਦਾ ਚਾਹ ਮੈਂ ਪੀਣੀ, ਮੇਰਾ ਗਲਾਸ ਲੈ ਕੇ ਆ। ਮੈਂ ਕਿਹਾ ਮੈਂ ਨੀ ਲੈ ਕੇ ਆਣਾ ਗਲਾਸ, ਮੈਂ ਪੀਣੀ ਨਹੀਂ ਚਾਹ। ਮੇਰੇ ਪਤਾ ਨਹੀਂ ਪਰਮਾਤਮਾ ਨੇ ਏਦਾਂ ਹੀ ਕਿਹਾ, ਮੈਂ ਕਿਹਾ ਸ਼ੂਗਰ ਹੈਗੀ ਮੈਨੂੰ ਤਾਂ।
ਵੀ ਸਾਰਾ ਵਿੱਚ ਪਾਉਣਾ ਹੋਵੇ, ਉਹ ਆਪ ਵਿੱਚ ਪਾਉਣ ਦੇ ਬਣਾ।
ਹਾਂ, ਨਾ ਨਾ, ਉਹਨਾਂ ਨੇ ਰਸੋਈ 'ਚ ਢਾਣਾ ਸੀ ਮੈਨੂੰ।
ਹੂੰ।
ਆ ਗਏ।
ਉਹ ਸਕੀਮ ਸਕੀਮ ਬਣਾਉਣ ਗਏ ਨੇ ਉਹ।
ਉਹ ਕਹਿੰਦੇ ਮੈਂ ਹੱਥ ਧੋਣੇ ਨੇ। ਹਾਂ।
ਹਾਂ।
ਭਾਸ਼ਾ ਦਾ ਮਾੜਾ ਅੰਦਾਜ਼ਾ ਜਾਂ ਕਿਹੜੇ ਪਾਸੇ ਨੂੰ ਜਿਵੇਂ ਬੋਲਦੇ ਨੇ।
ਅੱਛਾ, ਆਹ ਮੂੰਹ ਬੰਨਿਆ ਹੋਇਆ ਉਹਨੇ।
ਚਾਕੂ ਵੱਜ ਜਾਂਦਾ ਕਿਸੇ ਥਾਂ, ਬੰਦਾ ਜਾਂ ਕੁਝ ਹੋਰ।
ਆਹੋ।
ਜੇਬ ਚ ਪਾਈ ਹੋਈ ਆ।
ਚਾਕੂ ਜੇਬ ਚ ਪਾਇਆ ਉਹਦੇ। ਗਰਮੀ ਗਰਮੀ ਪਈ ਜਾਂਦਾ। ਕੋਈ ਉਹ ਵੀ ਨਹੀਂ ਪੈਂਦਾ ਹੈਗਾ।
ਆਹ ਦੋ ਚੱਕ ਲੈ ਮਾਤਾ, ਉਹ ਮੈਂ ਆਰਾਮ ਨਾਲ, ਕੋਈ ਗੱਲ ਨਹੀਂ, ਟੈਨਸ਼ਨ ਫਰੀ ਆ, ਬਾਰ ਬਾਰ ਨਾ ਦੇਖੀ ਚੱਲੋ ਜੀ, ਕੋਈ ਗੱਲ ਨਹੀਂ। ਫਿਰ ਘਬਰਾਹਟ ਹੋਣ ਲੱਗ ਜਾਣੀ ਆ, ਉਹੀ ਚੀਜ਼ਾਂ ਯਾਦ ਕਰ ਕਰ ਦਿਮਾਗ ਉਹ।
ਕੀ ਨਾਮ ਆ ਤੁਹਾਡਾ ਜੀ, ਕਿਹੜਾ ਏਰੀਆ ਵਾ?
ਜਤਿੰਦਰ ਕੌਰ ਨਾਮ ਆ ਮੇਰਾ। ਕਮਲ ਕਲੋਨੀ 'ਚ ਅਸੀਂ ਰਹਿੰਦੇ ਹਾਂ ਸਮਰਾਲੇ।
ਇਹ ਕੀ ਘਟਨਾ ਹੋਈ ਸੀ ਜਿਹੜੀ ਸ਼ਾਮੀ ਹੋਈ ਹੈ, ਕਿੰਨੇ ਕੁ ਵਜੇ ਦੀ ਘਟਨਾ ਸੀ?
ਮੈਨੂੰ ਅਚਾਨਕ ਸ਼ਾਮ ਕੁ ਦੀ ਮੈਂ ਘਰੇ ਝਾੜੂ ਮਾਰਦੀ ਸੀ, ਸਫਾਈ ਕਰਦੀ ਸੀ। ਮੈਂ ਦੇਖਿਆ, ਮੈਨੂੰ ਅਚਾਨਕ ਕੰਨਾਂ 'ਚ ਆਵਾਜ਼ ਪਈ ਵੀ ਬਚਾਓ ਬਚਾਓ ਦੀ ਚੋਰ ਚੋਰ। ਜਦੋਂ ਮੈਂ ਇੱਥੇ ਝਾੜੂ ਮਾਰਦੀ ਸੀ ਗੇਟ ਦੇ ਕੋਲ ਹੀ, ਮੈਂ ਉਹੀ ਝਾੜੂ ਲੈ ਕੇ ਬਾਹਰ ਨਿਕਲੀ, ਉਹਨਾਂ ਦੇ ਮਗਰ ਪਈ, ਮਤਲਬ ਉਹ ਸਕੂਟਰੀ ਸਿੱਟ ਕੇ ਭੱਜ ਗਏ।
ਇਹ ਕਿੰਨੇ ਬੰਦੇ ਸੀਗੇ ਸੀ?
ਕਿੰਨੇ ਬੰਦੇ ਦੇਖੇ ਨੇ ਦੇਖੇ ਨੇ ਜਿਹੜੇ ਤੁਸੀਂ?
ਇੱਕ ਮੁੰਡਾ ਜਿਹਾ ਸੀਗਾ।
ਇੱਕ ਮੁੰਡਾ ਜਿਹਾ ਸੀ ਤੇ ਰੌਲਾ ਪਾਉਣ ਤੇ ਤੁਹਾਨੂੰ ਪਤਾ ਲੱਗਿਆ ਹੈ ਜੀ।
ਹਾਂਜੀ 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 ਮੈਨੂੰ ਆਵਾਜ਼ ਸੁਣੀ ਤਾਂ ਮੈਂ ਇੱਥੇ ਗੇਟ ਕੋਲੇ ਝਾੜੂ ਮਾਰਦੀ ਸੀ ਤੇ ਮੈਂ ਬਾਹਰ ਚਲੀ ਗਈ ਫਿਰ ਦੇਖ ਕੇ।
ਤੇ ਆਪਣਾ ਲੇਡੀ ਲੇਡੀ
ਹਾਂਜੀ, ਇੱਕ ਲੇਡੀ ਸੀਗੀ, ਉਹ ਮੈਂ ਬਾਅਦ ਚ ਦੇਖੇ ਨੇ ਮੋਟਰਸਾਈਕਲ ਤੇ ਜਦ ਜਦ ਮੈਂ ਉਧਰੋਂ ਵਾਪਸ ਮੁੜੀ ਨਾ ਮੁੰਡੇ ਨੂੰ।
ਦੋ ਜਣੇ ਹੋਰ ਸੀ ਜਿਹੜੇ
ਮੋਟਰਸਾਈਕਲ ਸੀਗੇ,
ਹਾਂਜੀ, ਉਹ ਮੈਂ ਬਾਅਦ ਚ ਵਾਪਸ ਮੁੜਦੀ ਨੇ ਦੇਖੇ ਨੇ, ਉਧਰ ਨੂੰ ਮੋਟਰਸਾਈਕਲ ਤੇ ਜਾਂਦੇ ਸੀ।
ਮੋਟਰਸਾਈਕਲ ਸਕੂਟਰ ਸੀ।
ਪਤਾ ਨਹੀਂ ਮਤਲਬ ਕਿਸੇ ਚੀਜ਼ ਤੇ ਉਹ ਸਕੂਟਰੀ ਤੇ ਸੀ।
ਜਿਹੜੇ ਬੰਦੇ ਨੂੰ ਤੁਸੀਂ, ਜਿਹੜਾ ਸਕੂਟਰੀ ਤੋਂ ਡਿੱਗਿਆ ਬੰਦਾ, ਉਹ ਫਿਰ ਕਿੱਧਰ ਨੂੰ ਭੱਜਿਆ?
ਹਾਂਜੀ, ਮੈਂ ਉਹ ਉਧਰ ਨਹੀਂ ਭੱਜ ਗਿਆ ਸਿੱਧੀ ਗਲੀ ਚ ਨੂੰ।
ਕੋਲ ਸਕੂਟਰੀ ਹੈ ਜਿਹੜੀ, ਉਹ ਫਿਰ ਪੁਲਿਸ ਲੈ ਗਈ, ਫੜੀ ਗਈ ਆ ਉਹ।
ਹਾਂਜੀ, ਉਹ ਪੁਲਿਸ ਲੈ ਗਈ ਹੁਣ।
ਕਰੋ ਜੀ।
ਸਰ, ਇੱਕ ਬੀਤੇ ਦਿਨ ਇੱਕ ਟੀਚਰ ਦੇ ਘਰੇ ਕੁਝ ਅਗਿਆਤ ਬੰਦੇ ਵੜੇ, ਲੁਟੇਰੇ ਜਿਹਨਾਂ ਨੂੰ ਕਹਿੰਦੇ ਆਪਾਂ, ਕੀ ਘਟਨਾ ਹੋਈ ਹੈ?
ਇਹ ਨਾ ਸੰਜੀਤ ਕੌਰ ਟੀਚਰ ਹੈ, ਆਪਣੇ ਕਮਲ ਕਲੋਨੀ ਦੇ ਵਿੱਚ ਰਹਿੰਦੇ। ਐਤਵਾਰ ਵਾਲੇ ਦਿਨ ਦੀ ਗੱਲ ਹੈ, ਇਹਨਾਂ ਦਾ ਬੇਟਾ ਨਾ ਜਸਤੇਜ ਰਾਹੋਂ ਸੈਂਟਰ ਚਲਾਉਂਦਾ ਸੀਗਾ, ਨਸ਼ਾ ਸੈਂ ਨਸ਼ਾ ਛੁਡਾਊ ਸੈਂਟਰ। ਉੱਥੇ ਉਹ ਨਸ਼ਾ ਛੁਡਾਊ ਸੈਂਟਰ ਦੇ ਵਿੱਚ ਫੜੇ ਗਏ। ਉਹ ਉਹ ਫੜਨ ਤੋਂ ਬਾਅਦ ਉਹ ਇਹਨਾਂ ਦੇ ਘਰ ਨਾ ਇੱਕ ਲੇਡੀਜ਼ ਤੇ ਦੋ ਜੈਂਟਸ ਆਏ। ਕਹਿੰਦੇ ਜੀ ਅਸੀਂ ਸੈਂਟ ਉੱਥੋਂ ਆਏ ਹਾਂ ਵੀ ਸਾਡਾ, ਉਹ ਲੇਡੀਜ਼ ਨੇ ਆ ਕੇ ਦੱਸਿਆ ਵੀ ਮੇਰਾ ਭਰਾ ਉੱਥੇ ਸੈਂਟਰ ਦੇ ਵਿੱਚ ਹੁੰਦਾ ਸੀ, ਵੀ ਅਸੀਂ ਅਫਸੋਸ ਕਰਨ ਆਏ ਹਾਂ ਵੀ ਤੁਹਾਡਾ ਬੱਚਾ ਫੜਿਆ ਗਿਆ। ਤੇ ਇਹਨਾਂ ਨੇ ਅੰਦਰ ਬੈਠ ਕੇ ਚਾਹ ਚੂਹ ਵਗੈਰਾ ਪੀਤੀ, ਕਾਫੀ ਸਮਾਂ ਬੈਠੇ ਰਹੇ ਨੇ। ਬੈਠਣ ਤੋਂ ਬਾਅਦ ਫਿਰ ਇਹਨਾਂ ਦੀ ਆਪਸ ਵਿੱਚ ਹੀ ਤੂੰ ਤੂੰ ਮੈਂ ਮੈਂ ਹੋ ਗਈ ਤੇ ਉਹਨੇ ਕਰਕੇ ਫਿਰ ਅਸੀਂ ਜਿਹੜੀ ਕਾਰਵਾਈ ਹੈ, ਜਦੋਂ ਇਹ ਭੱਜ ਗਏ, ਉੱਥੋਂ ਰੌਲਾ ਪਾਇਆ ਲੇਡੀ ਜੀ ਨੇ, ਇਹ ਭੱਜ ਗਏ ਆਪਣੀ ਸਕੂਟਰੀ ਚੱਕ ਕੇ। ਜਦੋਂ ਅਹ, ਪਤਾ ਲੱਗਾ ਤਾਂ ਇਹਦੀ ਸਕੂਟਰੀ ਸ਼ਾਇਦ ਉੱਥੇ ਅਹ, ਕੰਧ ਵਿੱਚ ਲੱਗਣ ਤੋਂ ਬਾਅਦ ਉੱਥੇ ਡਿੱਗ ਪਈ ਤੇ ਉਹ ਸਕੂਟਰੀ ਅਸੀਂ ਰਿਕਵਰ ਕਰ ਲਈ ਹੈ।
ਕੀ ਜਾਣਾ ਹੈ, ਕਿਸ ਕਾਰਨ ਸੇ ਦੱਸਿਆ ਵੀ ਉਹਨਾਂ ਨੇ?
ਇਹ ਉਹਦੇ ਵਿੱਚ ਸੀਸੀਟੀਵੀ ਦੇ ਵਿੱਚ ਨਹੀਂ ਆਇਆ ਵੀ ਆਵਾਜ਼ ਨਹੀਂ ਆਈ ਵੀ ਕੀ ਹੈ, ਲੇਕਿਨ ਇਹ ਅ, ਆਪਸ ਵਿੱਚ ਹੀ ਮਤਲਬ ਖੈਬੜ ਦੇ ਦਿਖੇ।
ਚਾਕੂ ਵੀ ਦੇਖਿਆ ਗਿਆ ਸੀਸੀਟੀਵੀ ਚ ਆਪ ਦੇਖ ਰਿਹਾ।
ਉਹ ਇਹਨਾਂ ਦੀ ਉੱਥੇ ਰਸੋਈ ਸੀ ਨੇੜੇ, ਅ, ਉਹ ਰਸੋਈ ਦੇ ਵਿੱਚੋਂ ਇੱਕ ਬੰਦਾ ਇਹਨਾਂ ਦੇ ਵਿੱਚੋਂ ਜਿਹੜੀ ਸੀਸੀਟੀਵੀ ਫੁਟੇਜ ਆ ਉਹਦੇ ਵਿੱਚ ਚਾਕੂ ਲੈ ਕੇ ਆਉਂਦਾ।
ਟੀਚਰ ਵੱਲੋਂ ਕਿਹਾ ਗਿਆ ਯਾਰ ਵੀ ਮੈਨੂੰ ਲੁੱਟਣ ਦੀ ਰੁਝਾਨ ਨਾਲ ਵੀ ਅੰਦਰ ਵੜੇ ਸੀਗੇ।
ਨਹੀਂ, ਫਿਲਹਾਲ ਇਹਨਾਂ ਦਾ ਮਾਮਲਾ ਜਿਹੜਾ ਹੈਗਾ ਉਹ ਚੈੱਕ ਤਫਤੀਸ਼ ਦੇ ਵਿੱਚ ਹੈ, ਤਫਤੀਸ਼ ਕੀਤੀ ਜਾ ਰਹੀ ਹੈ।
ਅਸੀਂ ਜਲਦੀ ਹੀ ਇਹਦੇ ਵਿੱਚ ਪਹੁੰਚ ਕੇ ਤੁਹਾਨੂੰ ਵੇਰਵੇ ਦੇ ਦਾਂਗੇ।
ਜਿਹੜੀ ਸਕੂਟਰੀ ਹੈ, ਕੁਛ ਪਤਾ ਲੱਗਿਆ ਕਿਹਦੇ ਨਾਂ ਤੇ ਰਜਿਸਟਰ ਹੈ, ਕੌਣ ਹੈ?
ਹਾਂ, ਸਕੂਟਰੀ ਦਾ ਸਾਨੂੰ ਪਤਾ ਲੱਗ ਚੁੱਕਿਆ, ਜੇ ਡਿਸਕਲੋਜ਼ ਕਰਨਾ ਠੀਕ ਨਹੀਂ ਕਿਉਂਕਿ ਇਹਦੇ ਵਿੱਚ ਤਫਤੀਸ਼ ਪ੍ਰਭਾਵਿਤ ਹੋ ਜਾਂਦੀ ਹੈ।
ਠੀਕ।
India Crime News, जुल्म के खिलाफ जंग। आप देख रहे हैं India Crime News.